ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਨਗਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ ਇਹ ਬੇਨਤੀ ਨਗਰ ਪੰਚਾਇਤ ਸ਼ੇਰਪੁਰ ਵੱਲੋਂ ਵੀ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਥਾੜਾ ਮੁਖੀ ਅਮਰਜੀਤ ਸਿੰਘ ਜੀ ਐਸਐਚਓ ਸਾਹਿਬ ਉਹਨਾਂ ਵੱਲੋਂ ਵੀ ਹੈ ਤੇ ਨਸ਼ਾ ਛਡਾਊ ਕਮੇਟੀ ਬਲਵਿੰਦਰ ਸਿੰਘ ਜੀ ਵਿੰਦਾ ਗੋਪੀ ਗਰੇਵਾਲ ਹੋਰ ਸਾਰੀ ਨਸ਼ਾ ਸ਼ਰਾਬ ਕਮੇਟੀ ਵੱਲੋਂ ਬੇਨਤੀ ਹੈ ਧਿਆਨ ਨਾਲ ਸਰਵਣ ਕਰ ਲੋ ਇਹ ਬੇਨਤੀ ਆਪਾਂ ਗਰੁੱਪਾਂ ਦੇ ਵਿੱਚ ਵੀ ਨੈਟ ਤੇ ਪਾਵਾਂਗੇ ਦਿਨ ਦੇ ਵਿੱਚ ਵੀਰ ਨੇ ਜਿਹੜੇ ਦੁਕਾਨਾਂ ਤੇ ਜਾਂ ਖੇਤਾਂ ਚਲੇ ਜਾਂਦੇ ਨੇ ਸਾਡੀਆਂ ਭੈਣਾਂ ਬੇਟੀਆਂ ਮਾਵਾਂ ਆਪਣੇ ਕੁੰਡੀ ਲਾ ਕੇ ਮੌਜਨਾ ਕਮਰੇ ਚ ਛੱਡ ਕੇ ਪੱਖਾ ਸੌ ਜਾਂਦੇ ਆ ਅੱਜ ਦਿਨ ਦੇ ਵਿੱਚ ਪੁਲਿਸ ਨੇ ਤੇ ਨਸ਼ਾ ਸ਼ਰਾਬ ਕਮਿਟੀ ਨੇ ਇੱਕ ਬਹੁਤ ਵਧੀਆ ਗ੍ਰੋਹ ਖੜਿਆ ਵਧੀਆ ਦਾ ਮਤਲਬ ਹੈ ਵੀ ਢੰਗ ਨਾਲ ਫੜਿਆ। ਗਰੂ ਨਹੀਂ ਵਧੀਆ, ਫੜਨ ਦਾ ਤਰੀਕਾ ਵਧੀਆ ਸੀ। 8-10 ਜਨਾਨੀਆਂ ਫੜੀਆਂ ਗਈਆਂ ਜਿਨ੍ਹਾਂ ਦੇ ਕੋਲੋਂ ਕਾਫੀ ਸਾਰਾ ਸਮਾਨ ਬਰਾਮਦ ਹੋਇਆ। ਔਰ ਇਸ ਗੱਲ ਦੇ ਕੇਸ ਦੇ ਵਧਾਈ ਦੇ ਪਾਤਰ ਐਸਐਚਓ ਸਾਹਿਬ ਵੀ ਨੇ ਮੈਂ ਦਿਲ ਤੋਂ ਸਤਿਕਾਰ ਕਰਦਾ ਰਣੀ ਆ ਉਹਨਾਂ ਦਾ। ਕੋਟ-ਕੋਟ ਧੰਨਵਾਦ ਕਰਦੇ ਆ। ਨਸ਼ਾ ਅਸਰਾਹੂ ਕਮਿਟੀ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਦੋਂ ਜਹਿਦ ਕਰਕੇ ਉਹਨਾਂ ਨੂੰ ਫੜ ਕੇ ਥਾਣੇ ਤੱਕ ਪਹੁੰਚਾਇਆ। ਹੁਣ ਤੁਹਾਨੂੰ ਇਹ ਬੇਇੰਤਿਹਾ ਹੈ ਵੀ ਤੁਸੀਂ ਘਰ ਦੇ ਵਿੱਚ ਕੋਈ ਫालतू ਜਨਾਨੀਆਂ ਜਿਹੜੀਆਂ ਇੱਕ ਰੇੜੇ ਦੇ ਉੱਪਰ ਤਰਪਾਲਾ ਜੀਆਂ ਪਾਈ ਫਿਰਦੇ ਹੁੰਦੇ ਨੇ ਇਹ ਉਹ ਕਰੋ ਆ ਇਹ ਪਹਿਲਾਂ ਵੀ ਇਹਨਾਂ ਦੇ ਉੱਤੇ ਪੁਲਿਸ ਨੇ ਜਦੋਂ ਚੈੱਕ ਕਰਕੇ ਦੇਖਿਆ ਕਈ ਕਈ ਪਰਚੇ ਦਰਜ ਹੋਏ ਹੋਏ ਨੇ ਹੁਣ ਅੱਜ ਸ਼ੇਰਪੁਰ ਪਰਚਾ ਦਰਜ ਹੋ ਚੁੱਕਿਆ ਆਪੋ ਆਪਣੇ ਘਰਾਂ ਨੂੰ ਅੰਦਰੋਂ ਕੁੰਡੇ ਲਾ ਕੇ ਰੱਖਿਆ ਕਰੋ ਦਿਨ ਦੇ ਵਿੱਚ ਕਿਸੇ ਭਿਖਾਰੀ ਨੂੰ ਕਿਸੇ ਮੰਗਤੇ ਨੂੰ ਕਿਸੇ ਵੀ ਕਿਸਮ ਦੇ ਬੰਦੇ ਨੂੰ ਫालतू ਗੇਟ ਨਾ ਖੋਲੋ ਜਿਹਦਾ ਜਿਹਨੂੰ ਤੁਸੀਂ ਨਹੀਂ ਜਾਣਦੇ ਔਰ ਕੱਲੀ ਬੇਨਤੀ ਹੈ ਸ਼ੇਰਪੁਰ ਵਾਲਿਆਂ ਨੂੰ ਨਹੀਂ ਹੈਗੀ ਤੂਰੀ ਬਰਨਾਲਾ ਧਨੋਲਾ ਜਲੰਧਰ ਲੁਧਿਆਣਾ ਜਿੱਥੇ ਤੱਕ ਵੀ ਇਹ ਆਵਾਜ਼ ਜਾਂਦੀ ਆ ਜਾਂ ਆਡੀਓ ਜਾਊਗੀ ਵੀਡੀਓ ਜਾਊਗੀ ਇਹ ਸਾਰਿਆਂ ਨੂੰ ਬੇਨਤੀ ਹੈ ਗਰੋਹ ਕੀ ਕਰਦਾ ਅੰਦਰ ਵੜਦਾ ਦੁਕਾਨਾਂ ਦੇ ਵਿੱਚ ਵੀ ਜਾਂਦੀਆਂ ਨੇ ਦੋ ਜਣੀਆਂ ਕੱਪੜਾ ਦੇਖਣ ਲੱਗੀਆਂ ਚਾਰ ਜਣੀਆਂ ਨੇ ਚਾਰ ਥਾਂ ਚਾਕੇ ਬਗਲੀ ਚ ਪਾ ਲਏ ਅੱਜ ਉਹਨਾਂ ਕੋਲ ਸਿਲੰਡਰ ਵਗੈਰਾ ਪੱਠਲ ਵਗੈਰਾ ਹੋਰ ਸਮਾਨ ਬਰਾਮਦ ਹੋਇਆ ਸੋ ਇਹ ਬੇਨਤੀ ਹੈ ਵੀ ਸੁਚੇਤ ਰਹੋ ਭਾਈ ਇਹ ਗਰੋਹ ਸਾਰੇ ਪਿੰਡਾਂ 'ਚ ਸਾਰੇ ਸ਼ਹਿਰਾਂ ਦੇ ਵਿੱਚ ਫਿਰਦਾ ਸਰਗਰਮ ਹੈ ਜਨਾਨੀਆਂ ਨੇ ਆਪਾਂ ਤਰਸ ਕਰ ਜਾਂਦੇ ਆ ਇਹਨੇ ਮਿੰਟ ਫੋਦ ਕਰਕੇ ਸੁੱਟ ਜਾਂਦੀਆਂ ਨੇ ਪਰ ਇਹ ਨਸ਼ਾ ਸ਼ਰਾਬ ਕਮੇਟੀ ਨੇ ਉਪਰਾਲਾ ਕਰਕੇ ਐਸਐਚਓ ਸਾਹਿਬ ਦੇ ਯੋਗਦਾਨ ਦੇ ਨਾਲ ਇਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਔਰ ਆਪਾਂ ਵੱਧ ਤੋਂ ਵੱਧ ਪੁਲਿਸ ਦਾ ਨਸ਼ਾ ਸ਼ਰਾਬ ਕਮੇਟੀ ਦਾ ਸਾਥ ਤੇ ਸਹਿਯੋਗ ਦੇਣਾ ਹੈ ਚੁੱਕੰਨੇ ਹੋ ਕੇ ਰਹਿਣਾ ਆਪੋ ਆਪਣੇ ਘਟਾ ਘਰਾਂ ਨੂੰ ਜਿੰਦੇ ਵਗੈਰਾ ਲਾ ਕੇ ਰੱਖਿਆ ਕਰੋ ਔਰ ਰਾਤ ਨੂੰ ਵੀ ਪੂਰੀ ਬਿੰਦ ਰੱਖਿਆ ਕਰੋ ਐਨੀਆਂ ਗਬਿੰਤੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ